ਹਾਂਜੀ ਭਾਈ ਸਾਹਿਬ, ਭਾਈ ਸਾਹਿਬ ਇੱਧਰ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਚ ਗਏ, ਲੰਬੀਆਂ ਇਹਨਾਂ ਨੂੰ ਕੈਦਾਂ ਝੱਲਣੀਆਂ ਪਈਆਂ, ਤਸੀਹੇ ਝੱਲਣੇ ਪਏ। ਉਹ ਸਮਾਂ ਸੀ ਕਰੀਆਂ ਜਦੋਂ ਮੁਗਲਾਂ ਨਾਲ ਆਪਾਂ ਲੜਾਈਆਂ ਕਰਦੇ ਸੀਗੇ ਜਾਂ ਸਿੱਖ ਰਾਜ ਦੀ ਗੱਲ ਹੋਈ ਹੈ, ਖਾਲਸਾ ਰਾਜ ਦਾ ਬਾਰ-ਬਾਰ ਜ਼ਿਕਰ ਆਉਂਦਾ ਹੈ। ਅੱਜ ਵੀ ਆਪਾਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ, ਸਿੱਖ ਰਾਜ ਚਾਹੁੰਦੇ ਹਾਂ। ਠੀਕ ਆ, ਇਹ ਹਿੰਦੁਸਤਾਨ ਦੇ ਘੇਰੇ ਵਿੱਚ ਰਹਿ ਕੇ ਆਪਾਂ ਨੂੰ ਪ੍ਰਾਪਤ ਹੋਣਾ ਹੈ, ਪਰ ਜੋ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲਾ, ਅਮਰੀਕ ਸਿੰਘ ਜੀ ਨੇ ਕਰਕੇ ਦਿਖਾਈ। ਸ਼ਾਇਦ ਆਪਾਂ ਭਾਈ ਅਮਰੀਕ ਸਿੰਘ ਜੀ ਦੀ ਜੀਵਨੀ ਤੇ ਨਜ਼ਰ ਮਾਰਦੇ, ਅਹਿਮ ਅਤੇ ਮਹਾਨ ਦਿਨ ਹੈ, ਜਦ ਕਿ ਆਪਾਂ ਸਿੱਖ ਪੰਥ ਦੀ ਜਿਹੜੀ ਬਹੁਤ ਹੀ ਮਹਾਨ ਰਾਮ ਸਿੰਘ ਜੀ ਬੈਠੇ ਨੇ ਦਮਦਮੀ ਟਕਸਾਲ ਵਾਲੇ, ਹੋਰ ਵੀ ਧਾਰਮਿਕ ਸ਼ਖਸੀਅਤ, ਜਿਹੜਾ ਸਿੱਖ ਕੌਮ ਲਈ ਦ੍ਰਿਸ਼ਟੀਕੋਣ ਸੀਗਾ, ਜੇ ਆਪਾਂ ਸਾਰਾ ਸੰਖਿਆ ਬੁੱਢਾ ਜੀ ਦੇ ਇਸ ਬਹੁਤ ਹੀ ਪਵਿੱਤਰ ਸਥਾਨ ਉੱਪਰ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦੀ ਵਰ੍ਹੇਗੰਢ ਮਨਾ ਰਹੀ। ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮਰੀਕ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਨੇ ਉਹਨਾਂ ਦਾ ਬੀੜਾ ਚੱਕਿਆ। ਉਸ ਤੋਂ ਬਾਅਦ ਕਮਲ ਚੰਦ ਸਿੰਘ ਜੀ ਅਗਲੀ। ਠੀਕ ਆ, ਬੜਾ ਧੁੰਦਲਾ ਸਮਾਂ ਇਸ ਵੇਲੇ, ਬੜੇ ਸੰਕਟ ਚੋਂ ਗੁਜ਼ਰ ਰਹੇ ਆ, ਫਿਰ ਵੀ ਚੜ੍ਹਦੀ ਕਲਾ 'ਚ ਆ, ਪਰ ਜਿਹੜੀ ਆ
ਭਾਈ ਹਰਚਰਨ ਸਿੰਘ ਜੀ ਔਰ ਭਾਈ ਭੁੱਲਾ ਜੀ ਬੇਟੇ ਉਹਨਾਂ ਦੇ ਆਏ ਆ, ਉਹਨਾਂ ਨੂੰ ਵੀ ਆਪ ਦੇ ਨਾਲ ਤੁਸੀਂ ਵੀ ਉੱਠ ਕੇ ਸਨਮਾਨਿਤ ਕਰੋ। ਸੋ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਜਿਨ੍ਹਾਂ ਨੇ ਆਪਣੇ ਬਹੁਤ ਵਧੀਆ ਸੁੰਦਰ ਵਿਚਾਰ ਜਿਹੜੇ ਆ ਉਹ ਸੰਗਤ ਨਾਲ ਸਾਂਝੇ ਕੀਤੇ ਆ। ਸੋ ਹੁਣ ਸਿੰਘ ਸਾਹਿਬ
ਜਿਹੜੀ ਇਹ ਵਰ੍ਹੇਗੰਢ ਸਮਾਗਮਾਂ ਵਿੱਚ ਹਿੱਸਾ ਲੈ ਰਹੇ ਆ, ਠੀਕ ਆ, ਬੜੇ ਲੀਡਰ ਬਣੇ, ਬਹੁਤ ਸਾਰੇ ਲੀਡਰ ਫੈਡਰੇਸ਼ਨ ਵਿੱਚੋਂ ਹੁੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਵਿੱਚ ਜਾ ਕੇ ਉਹਨਾਂ ਨੇ ਸੇਵਾ ਕੀਤੀ। ਕਈ ਐਸੇ ਲੀਡਰ ਸਨ ਜਿਨ੍ਹਾਂ ਨੇ ਕਾਂਗਰਸ ਪਾਰਟੀ ਵੀ ਜੁਆਇਨ ਕੀਤੀ। ਕਾਂਗਰਸ ਵਿੱਚ ਜਾ ਕੇ ਉਹਨਾਂ ਨੇ ਵੱਡੇ ਵੱਡੇ ਅਹੁਦਿਆਂ ਤੇ ਆਪਣਾ ਜਿਹੜਾ ਰੋਲ ਅਦਾ ਕੀਤਾ ਹੈ। ਇਸ ਲਈ ਇਸ ਆਪਣੀ ਸਿੱਖਾਂ ਦੀ ਫੈਡਰੇਸ਼ਨ ਨੂੰ ਆਪਾਂ ਇੱਕ ਲੀਡਰਸ਼ਿਪ ਦੀ ਨਰਸਰੀ ਆ।
ਅੱਜ ਜੀ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ, ਜੋ ਕੌਮ ਦਾ ਹਰਿਆਵਲ ਦਸਤਾ ਹੈ ਤੇ ਸਿੱਖਾਂ ਦੀ ਸਰਮੌਰ ਜਥੇਬੰਦੀ ਨੌਜਵਾਨਾਂ ਦੀ, ਉਹਦੀ ਅੱਸੀਵੀਂ ਵਰ੍ਹੇਗੰਢ ਦੇ ਸੰਬੰਧ ਦੇ ਵਿੱਚ ਜਨਰਲ ਇਜਲਾਸ ਬੀੜ ਬਾਬਾ ਬੁੱਢਾ ਸਾਹਿਬ ਜੀ ਮਹਾਂਪੁਰਖ ਤਿਨਾਂ ਦੀ ਪਾਵਨ ਧਰਤੀ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਨੌਜਵਾਨਾਂ ਦਾ ਇੱਕ ਵਿਸ਼ਾਲ ਇਕੱਠ, ਵਿਦਿਆਰਥੀਆਂ ਦਾ ਵਿਸ਼ਾਲ ਇਕੱਠ, ਜਿਹੜੇ ਐਕਸ ਫੈਡਰੇਸ਼ਨਿਸਟ ਨੇ ਸਾਡੇ ਬਹੁਤ ਤਜਰਬੇਕਾਰ ਸੱਜਣ, ਉਹਨਾਂ ਦਾ ਇੱਕ ਵਿਸ਼ਾਲ ਇਕੱਠ ਜਿਹੜਾ ਵੇਖਣ ਨੂੰ ਮਿਲਿਆ ਹੈ ਤੇ ਨੌਜਵਾਨ ਜਿਹੜੇ ਨੇ ਇੱਕ ਨਵੀਂ ਊਰਜਾ ਵੇਖਣ ਨੂੰ ਮਿਲੀ ਹੈ, ਕੌਮ ਲਈ ਕਮਿਟਮੈਂਟ ਵੇਖਣ ਨੂੰ ਮਿਲੀ ਹੈ, ਕੌਮ ਲਈ ਦਲੇਰੀ ਵੇਖਣ ਨੂੰ ਮਿਲੀ ਹੈ, ਹੋਸ਼ ਤੇ ਜੋਸ਼ ਵੇਖਣ ਨੂੰ ਮਿਲਿਆ।
ਤੁਹਾਡੀ ਸਪੀਚ ਦੇ ਵਿੱਚ ਨਾ ਕੰਗਣਾ ਦਾ ਜ਼ਿਕਰ ਤੁਸੀਂ ਕੀਤਾ ਹੈ।
ਹਾਂਜੀ।
ਤੇ ਕੰਗਣਾ ਦੀ ਫਿਲਮ ਤਾਂ ਰਿਲੀਜ਼ ਹੋ ਰਹੀ ਹੈ ਜੀ ਤਿੰਨ ਕੱਟ ਲਾ ਕੇ, ਕਿਵੇਂ ਦੇਖਦੇ ਹੋ?
ਹੂੰ ਹੂੰ ਮੈਂ ਮੈਂ ਕਹਿਣਾ ਚਾਹੁੰਦਾ, ਵੇਖੋ ਇਹ ਦੂਹਰੇ ਮਾਪਦੰਡ ਹੁੰਦੇ ਨੇ ਕਿ ਭਾਈ ਜਸਵੰਤ ਸਿੰਘ ਖਾਲੜਾ ਦੇ ਬਾਹਠ ਕੱਟ ਲੱਗੇ ਮੂਵੀ ਦੇ ਉੱਤੇ, ਉਹ ਫਿਰ ਨਹੀਂ ਰਿਲੀਜ਼ ਹੋਈ। ਇੱਧਰ ਤਿੰਨ ਦ- ਅ, ਜਿਹੜੀਆਂ ਕੱਟ ਲਾ ਕੇ ਤੇ ਦਸ ਸੋਧਾਂ ਕਰਕੇ ਤੇ ਉਹ ਮੂਵੀ ਜਿਹੜੀ ਰਿਲੀਜ਼ ਕੀਤੀ ਜਾ ਰਹੀ ਹੈ। ਅਸੀਂ ਪੂਰਨ ਤੌਰ ਦੇ ਉੱਤੇ ਇਹਦਾ ਬੋਇਕਾਟ ਵੀ ਕਰਦੇ ਹਾਂ ਤੇ ਵਿਰੋਧ ਵੀ ਕਰਦੇ ਹਾਂ ਤੇ ਅਸੀਂ ਇਹ ਲੀਗਲ ਤਰੀਕੇ ਨਾਲ ਵੀ ਤੇ ਉਂਝ ਵੀ ਅਸੀਂ ਅ, ਆਪਣੇ ਯਤਨ ਜਿਹੜੇ ਨੇ ਉਹ ਰੱਖਾਂਗੇ ਕਿ ਇਸ ਮੂਵੀ ਨੂੰ ਕਿਸੇ ਵੀ ਪੰਜਾਬ ਦੀ ਸਕਰੀਨ ਦੇ ਉੱਤੇ ਜਿਹੜਾ ਹੈ ਵਿਊਅਰਸ਼ਿਪ ਨਾ ਮਿਲੇ।
ਵੇਖਣ 'ਚ ਜਿੱਦਾਂ ਸਿੱਖ ਧਰਮ 'ਚ ਆਪਣੇ ਸਿੱਖ ਨੂੰ ਪਛੜਦੇ ਜਾ ਰਹੇ ਨੇ, ਸਿੱਖੀ ਦੇ ਵਿਸ਼ੇ 'ਚ ਪਿਛੜਦੇ ਜਾ ਰਹੇ, ਕੰਗਣਾ ਨੂੰ ਲੈ ਕੇ ਖਾਸ ਕਰਕੇ ਸਿੱਖਾਂ ਦਾ ਵਿਰੋਧ ਕਰ ਰਹੇ ਆ।
ਹੂੰ
ਕੀ ਅੱਗੇ ਆਪਣਾ ਕਰਨਾ ਹੋਰ ਕਰਨੀ ਹੈ?
ਵੇਖੋ ਜੀ, ਫੈਡਰੇਸ਼ਨ ਦਾ ਹਮੇਸ਼ਾ ਫਰਜ਼ ਰਿਹਾ ਹੈ ਕਿ ਕੌਮ ਦੇ ਨੌਜਵਾਨ ਜਿਹੜੇ ਨੇ ਉਹ ਅਧਿਆਤਮਕਤਾ ਦੇ ਨਾਲ ਲੈਸ ਕਰਕੇ ਤੇ ਸਮਾਜਿਕ, ਰਾਜਨੀਤਿਕ, ਧਾਰਮਿਕ ਪੱਧਰ ਦੇ ਉੱਤੇ ਜਿਹੜਾ ਸ਼ਾਈਨ ਕਰਨ। ਉਹੀ ਸਾਡਾ ਅੱਜ ਦਾ ਵੀ ਮਨੋਰਥ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਚਾਰ ਨੂੰ ਹੋਰ ਤਿੱਖਾ ਕੀਤਾ ਜਾਵੇਗਾ, ਤੇਜ਼ ਕੀਤਾ ਜਾਵੇਗਾ ਤੇ ਅੱਜ ਫੈਡਰੇਸ਼ਨ ਦੀਆਂ ਵੱਖੋ ਵੱਖਰੇ ਜ਼ਿਲ੍ਹੇ।
ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਕਈ ਭਾਗਾਂ 'ਚ ਵੰਡਤਾ ਆਪਣੇ ਸਿਆਸੀ ਮਫਾਦਾਂ ਵਾਸਤੇ, ਔਰ ਕੁਝ ਲੋਕ ਜਿਹੜੇ ਸੀ ਸਿਆਸੀ ਮਫਾਦਾਂ ਵਾਸਤੇ ਉਧਰ ਜੁੜ ਵੀ ਗਏ। ਉਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਨੌਜਵਾਨਾਂ ਦਾ ਹੋਇਆ ਔਰ ਸਿੱਖੀ ਦਾ ਹੋਇਆ ਔਰ ਸਿੱਖ ਲੀਡਰਸ਼ਿਪ ਦਾ ਵੀ ਹੋਇਆ, ਕਿਉਂਕਿ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਿੱਥੇ ਪ੍ਰਚਾਰ ਕਰਦੀ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਸ਼ਿਪ ਪੈਦਾ ਕਰਕੇ ਦਿੱਤੀ। ਅੱਜ ਦਾ ਖਲਾ ਆ ਨਾ, ਔਰ ਅਕਾਲ ਤਖਤ ਤੇ ਤੁਰੇ ਫਿਰਦੇ ਹੋਣ, ਜਿਨ੍ਹਾਂ ਨੂੰ ਸਿੱਖੀ ਵਿਚਾਰਧਾਰਾ ਦਾ, ਜਿਨ੍ਹਾਂ ਨੂੰ ਸਿੱਖੀ ਪਰੰਪਰਾ ਦਾ, ਜਿਨ੍ਹਾਂ ਨੂੰ ਸਿੱਖ ਸਿਧਾਂਤਾਂ ਦਾ ਪਤਾ ਨਹੀਂ ਸੀ, ਔਰ ਉਹ ਲੋਕਾਂ ਨੇ ਫਿਰ ਗਲਤੀਆਂ ਕੀਤੀਆਂ ਜਦੋਂ ਰਾਜ ਭਾਗ ਬਣੇ ਤੇ ਅਕਾਲ ਤਖਤ ਸਾਹਿਬ ਤੇ ਲੇਲੜੀਆਂ ਕੱਢਦੇ ਫਿਰਦੇ ਲੋਕ। ਇਹ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਖੇਰੂ ਖੇਰੂ ਕਰਨ ਵਾਸਤੇ ਜਿਹੜਾ ਕੀਤਾ, ਉਹਦਾ ਪਾਪ ਲੱਗਾ, ਕਿਉਂਕਿ ਉਹਦੇ ਜਥੇਬੰਦੀ ਨੇ ਬਹੁਤ ਵੱਡੀ ਸ਼ਹੀਦੀ ਅਕਾਲ ਤਖਤ ਸਾਹਿਬ ਤੇ ਦਿੱਤੀ। ਸੋ ਇਹ ਇੱਕ ਲੀਡਰਸ਼ਿਪ ਵੀ ਪੈਦਾ ਕਰਕੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਿੰਦੀ ਆ, ਔਰ ਲੀਡਰਸ਼ਿਪ ਵੀ ਉਹ ਹੁੰਦੀ ਆ ਜਿਹੜੀ ਸਿੱਖੀ ਸਿਧਾਂਤਾਂ ਨੂੰ ਪਰਨਾਈ ਹੁੰਦੀ ਆ। ਸੋ ਇਹ ਪਿਛਲੇ ਪੰਦਰਾਂ ਸਾਲ ਤੋਂ, ਵੀਹ ਸਾਲ ਤੋਂ ਜਿਸ ਤਰ੍ਹਾਂ ਫੈਡਰੇਸ਼ਨ ਦੇ ਨਾਲ, ਕਿਉਂਕਿ ਪਹਿਲਾਂ ਤਾਂ ਸਰਕਾਰ ਨੇ ਮਾਰਿਆ ਸਾਨੂੰ, ਔਰ ਮੈਨੂੰ ਵੀ ਪੰਜ ਸਾਲ ਜੋਧਪੁਰ ਜੇਲ੍ਹ ਤੇ ਤਿੰਨ ਸਾਲ ਆਣ ਕੇ ਜੇਲ੍ਹ ਕੱਟਣੀ ਪਈ ਆ, ਔਰ ਦਿੱਲੀ 'ਚ ਮੁੱਖ ਮੰਤਰੀ ਬਣਦਾ ਸੀ ਮੈਂ ਉੱਨੀ ਸੌ ਪਚਾਸੀ 'ਚ, ਜਦੋਂ ਸੰਤ ਰਝੰਤ ਸਿੰਘ ਬਰਨਾਲਾ ਤੇ ਬਲਵੰਤ ਸਿੰਘ ਨੇ ਗੱਦਾਰੀ ਕੀਤੀ ਆ, ਰਾਜੀਵ ਲੌਂਗੋਵਾਲ ਕੋਡ ਹੋਇਆ, ਔਰ ਉਸ ਟਾਈਮ ਤੇ ਗੱਦਾਰੀ ਕੀਤੀ ਗਈ, ਔਰ ਮੈਨੂੰ ਵੀ ਆਫਰ ਦਿੱਤੀ ਗਈ, ਮੈਨੂੰ ਤੇ ਹਰਮਿੰਦਰ ਸਿੰਘ ਸੰਧੂ ਨੂੰ, ਵੀ ਤੁਸੀਂ ਆਪਣੇ ਸਿਧਾਂਤ ਛੱਡ ਦਿਓ ਤੇ ਮੁੱਖ ਮੰਤਰੀ ਬਣ ਜਾਓ। ਔਰ ਅਸੀਂ ਦੋ ਵਾਹਿਦ ਬੰਦੇ ਸੀ, ਵਾਹਿਦ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ, ਜਿਨ੍ਹਾਂ ਕਿਹਾ ਅਸੀਂ ਅਕਾਲ ਤਖਤ ਢੱਠੇ ਤੇ ਕੁਰਸੀ ਨਹੀਂ ਡਾਹੁਣੀ। ਹਾਂ,
ਕੰਗਣਾ ਰਣੌਤ ਦੀ ਜਿਹੜੀ ਮਾਝੇ 'ਚ ਜਿਹੜੇ ਅਕਾਲੀ ਦਲ ਉਹ ਸਮਾਂ ਸੀ ਤੇ ਸੀਟਾਂ ਲੈਣ ਵਾਸਤੇ ਵਿਧਾਨ ਸਭਾ ਦੀ ਆਉਂਦੇ ਸੀ ਤੁਹਾਡੇ ਕੋਲ, ਉਹ ਸਰ ਦੀ
ਉਹ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਕੋਲੋਂ ਉੱਨੀ ਸੌ ਇਕਾਨਵੇਂ 'ਚ ਆਇਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰਾਂ ਸੀਟਾਂ ਮੰਗਣ ਆਇਆ ਸੀ ਜਦੋਂ ਮੈਂ ਫੈਡਰੇਸ਼ਨ ਦਾ ਪ੍ਰਧਾਨ ਸੀ। ਕੈਪਟਨ ਅਮਰਿੰਦਰ ਸਿੰਘ ਦੋ ਮੰਗਣ ਆਇਆ ਸੀ, ਚੌਧਰੀ ਦੇਵੀ ਲਾਲ ਇੱਕ ਸੀਟ ਮੰਗਣ ਆਇਆ ਸੀ। ਔਰ ਉਹ ਇੱਕ ਸਿਖਰ ਸੀ ਉਹ ਵੀ। ਜਦੋਂ ਇਹ ਮੈਂ ਉੱਨੀ ਸੌ ਉਨਾਨਵੇਂ 'ਚ ਬਾਹਰ ਆਇਆ ਸੀ ਜੇਲ੍ਹ ਚੋਂ ਤੇ ਗਿਆਰਾਂ ਐਮ ਪੀ ਉਦੋਂ ਅਸੀਂ ਬਣਾਏ ਸੀ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ। ਹੁਣ ਸਾਡੇ ਦੋ ਬਣੇ ਆ, ਉਦੋਂ ਸਾਡੇ ਗਿਆਰਾਂ ਬਣ ਗਏ ਸੀ। ਸੋ ਉਸ ਤੋਂ ਬਾਅਦ ਬਾਨਵੇਂ ਦੇ ਵਿੱਚ ਨੌਜਵਾਨਾਂ ਨੇ ਵੇਰ ਕੇ ਬਾਈਕਾਟ ਕਰਾਇਆ, ਵੇਰ ਕੇ, ਔਰ ਫੈਡਰੇਸ਼ਨ ਨੂੰ ਤੇ ਟਕਸਾਲ ਨੂੰ ਪਿਛਾਂਹ ਕਰਕੇ ਤੇ ਬੇਅੰਤ ਸਿੰਘ ਨੂੰ ਲੈ ਕੇ ਆਏ ਸੀ। ਤੇ ਬੇਅੰਤ ਸਿੰਘ ਨੇ ਜਿਹੜੇ ਸਾਡੇ ਨੌਜਵਾਨ ਸੀ ਉਹ ਗਿਣ ਗਿਣ ਕੇ ਮਾਰੇ, ਕੇ ਪੀ ਐਸ ਗਿੱਲ ਨੇ ਮਾਰੇ। ਔਰ ਬਹੁਤ ਵੱਡੀ ਬਲੰਡਰ ਸੀ ਉਹ ਜਿਹੜਾ ਬਾਈਕਾਟ ਕਰਨਾ, ਜਿਹੜਾ ਸਾਥੋਂ ਬਦੋ ਬਦੀ ਕਰਾਇਆ ਗਿਆ ਸੀ, ਨਹੀਂ ਤੇ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਹੋਰ ਹੁੰਦੇ ਜੇ ਉਸ ਟਾਈਮ ਤੇ ਬਾਈਕਾਟ ਨਾ ਕਰਾਇਆ।
ਉਸ ਤੋਂ ਬਾਅਦ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹਾਲੇ ਤੱਕ ਮਾਝੇ 'ਚ ਕਿਉਂ ਨਹੀਂ ਆਈ?
ਇਹ ਹੁਣ ਤੁਸੀਂ ਜਦੋਂ ਤੁਹਾਡੇ ਕੋਲ ਇੱਥੇ ਆਉਣਗੇ ਨਾ, ਉਹਨਾਂ ਨੂੰ ਪੁੱਛ ਲਿਆ ਜੇ। ਕੱਲੀ ਪ੍ਰਧਾਨਗੀ ਨਹੀਂ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਨਹੀਂ ਜਾਣ ਦਿੰਦੇ। ਕੁਰਬਾਨੀ ਕਰੇ ਤੇ ਮਾਝਾ ਕਰੇ, ਜੇਲ੍ਹ ਕੱਟੇ ਤੇ ਮਾਝਾ ਕੱਟੇ, ਫਾਂਸੀ ਦੇ ਫੰਦਿਆਂ ਨੂੰ ਚੁੰਮੇ ਤੇ ਮਾਝਾ ਚੁੰਮੇ। ਤੇ ਇਹ ਹੁਣ ਆਪਣੇ ਕੋਲ ਜ਼ਿਲ੍ਹੇ ਦੋ ਰਹਿ ਗਏ ਨੇ ਮਾਝੇ ਦੇ।
ਅਕਾਲੀ ਸੁਧਾਰ 'ਚ ਕਿਸ ਤਰ੍ਹਾਂ ਜਾ ਰਹੇ ਆ ਆਪਣੇ ਜਿਹੜੇ ਅਕਾਲੀ ਸੁਧਾਰ ਭਾਈ ਗੁਰਪ੍ਰਤਾਪ ਸਿੰਘ ਵਡਾਲਾ ਅੱਜ ਪ੍ਰਧਾਨ ਆਏ ਹੋਏ।
ਹਾਂਜੀ, ਉਹ ਅਕਾਲੀ ਲਹਿਰ ਆ। ਦੇਖੋ, ਅਕਾਲੀ ਲਹਿਰ ਦਾ ਅਸੀਂ ਕੋਈ ਕਿਸੇ ਦੇ ਵਿਰੋਧ ਵਾਸਤੇ ਨਹੀਂ ਆਏ। ਅਕਾਲੀ ਦਲ 'ਚ ਕਮੀਆਂ ਆ ਗਈਆਂ ਸੀ, ਅਕਾਲੀ ਦਲ ਨੇ ਮਾਫੀ ਦੇਤੀ, ਮਾਫੀ ਦੇਤੀ ਅਕਾਲੀ ਦਲ ਨੇ। ਇੱਕ ਰਾਮ ਰਹੀਮ ਵਰਗਾ ਬੰਦਾ ਜਿਹੜਾ ਬਲਾਤਕਾਰੀ ਆ, ਉਹਨੂੰ ਮਾਫੀ ਦਵਾਤੀ ਆਪਣੇ ਅਕਾਲ ਤਖਤ ਸਾਹਿਬ ਤੋਂ। ਔਰ ਇਹ ਬਰਗਾੜੀ ਦੇ ਵਿੱਚ ਕਿੱਡੀਆਂ ਵੱਡੀਆਂ ਜਿਹੜੀਆਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਗਈਆਂ, ਦੋ ਸਾਡੇ ਸਿੰਘ ਸ਼ਹੀਦ ਹੋ ਗਏ। ਮੈਂ ਬਰਗਾੜੀ ਗਿਆ ਸੀ ਦੋ ਹਜ਼ਾਰ ਪੰਦਰਾਂ 'ਚ, ਇਕੱਲਾ ਹੀ ਸੀ ਅਕਾਲੀ ਦਲ 'ਚੋਂ। ਮੈਂ ਜਾ ਕੇ ਉੱਥੇ ਕਿਹਾ ਸੀ ਵੀ ਮਾੜਾ ਹੋਇਆ ਜਿਹੜਾ, ਔਰ ਅਸੀਂ ਕਹਿੰਦੇ ਰਹੇ time to time Sardar Sukhbir Singh Badal ਨੂੰ ਵੀ ਅਕਾਲ ਤਖਤ ਤੇ ਮਾਫੀ ਮੰਗਣੀ ਚਾਹੀਦੀ ਆ, ਤੁਹਾਂ ਗਲਤੀ ਕੀਤੀ ਆ, ਨਹੀਂ ਆਖੇ ਲੱਗੇ। ਔਰ ਅਰਸ਼ ਤੋਂ ਫਰਸ਼ ਤੇ ਅਕਾਲੀ ਦਲ ਜਿਹੜਾ, ਲੋਕ ਅਕਾਲੀ ਦਲ ਨੂੰ ਚਾਹੁੰਦੇ, ਲੋਕ ਬਾਦਲ ਪਰਿਵਾਰ ਨੂੰ ਨਹੀਂ ਚਾਹੁੰਦੇ। ਹੁਣ ਮੁੱਕਦੀ ਗੱਲ ਜਿਹੜੀ ਮੈਂ ਮੁਕਾ ਦਿਆਂ।
ਭਾਈ ਸਾਹਿਬ, ਕਿਸੇ ਟਾਈਮ।
ਬਹੁਤ ਹੀ ਮਹਾਨ ਸਥਾਨ ਬਾਬਾ ਬੁੱਢਾ ਜੀ ਦੇ ਗੁਰੂ ਘਰ ਵਿਖੇ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦੀ ਜਿਹੜੀ ਵਰ੍ਹੇਗੰਢ ਮਨਾਈ ਗਈ ਆ, ਜਿਸ ਵਿੱਚ ਜਿਹੜੇ ਸਿੱਖ ਪੰਥ ਦੇ ਬੜੇ ਵੱਡੇ ਕੁਰਬਾਨੀਆਂ ਵਾਲੇ ਪਰਿਵਾਰ ਨੇ, ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂਵਾਲਾ ਦਾ ਪਰਿਵਾਰ, ਭਾਈ ਅਮਰੀਕ ਸਿੰਘ ਜੀ ਜਿਹੜੇ ਆਪ ਫੈਡਰੇਸ਼ਨ ਦੇ ਪ੍ਰਧਾਨ ਰਹੇ, ਤੇ ਹੁਣ ਭਾਈ ਮਨਜੀਤ ਸਿੰਘ ਜੀ ਨੇ ਤੇ ਉਹਨਾਂ ਦੇ ਫਰਜ਼ੰਦ ਕੰਵਰ ਚੜ੍ਹਤ ਸਿੰਘ ਜੀ ਨੇ ਇਹ ਅੱਜ ਦਾ ਪ੍ਰੋਗਰਾਮ ਲਿਖਿਆ, ਜਿਸ ਵਿੱਚ ਫੈਡਰੇਸ਼ਨ ਨੂੰ ਲੈ ਕੇ ਫੈਡਰੇਸ਼ਨ ਦੇ ਇਤਿਹਾਸ ਬਾਰੇ ਅਤੇ ਜੋ ਜੋ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਯੋਗਦਾਨ ਆ, ਪੰਜਾਬ ਦੀ ਰਾਜਨੀਤੀ ਵਿੱਚ, ਸਿੱਖ ਰਾਜਨੀਤੀ ਵਿੱਚ, ਉਹਦੇ ਬਾਰੇ ਸਭ ਨੇ ਜ਼ਿਕਰ ਕੀਤਾ। ਸਿੱਖ ਸਟੂਡੈਂਟਸ ਫੈਡਰੇਸ਼ਨ ਇਹ ਸਿੱਖ ਪੰਥ ਦੀ ਪਨੀਰੀ ਆ। ਇਸ ਪਨੀਰੀ ਵਿੱਚੋਂ ਲੀਡਰ ਬਣ ਕੇ ਉੱਠਦੇ ਨੇ ਤੇ ਬਹੁਤ ਸਾਰੇ ਵੱਡੇ ਲੀਡਰ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸੇਵਾ ਕੀਤੀ, ਇੱਥੋਂ ਤੱਕ ਕਿ ਕਾਂਗਰਸ ਪਾਰਟੀ ਵਿੱਚ ਵੀ ਸੇਵਾ ਕੀਤੀ। ਅੱਜ ਵੀ ਲੋੜ ਆ ਕਿ ਜਿਹੜੀ ਆਪਣੀ ਸਿੱਖ ਸਟੂਡੈਂਟਸ ਫੈਡਰੇਸ਼ਨ ਆ, ਦੁਬਾਰਾ ਇਹ ਸਾਰੇ ਇਕੱਠੇ ਹੋਣੇ ਚਾਹੀਦੇ ਆ।